ਦੇ ਵਿੱਚ ਮੌਸਮ ਨੇ ਮਿਜਾਜ਼ ਬਦਲਿਆ ਹੈ। ਤਸਵੀਰ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਬਟਾਲਾ ਦੀ ਦਾਣਾ ਮੰਡੀ ਦੀ। ਇਸ ਤੋਂ ਬਾਅਦ ਗੱਲ ਵੀ ਕਰਾਂਗੇ ਕਿ ਇਸ ਬਰਸਾਤ ਦਾ ਕਿਹਨੂੰ ਫਾਇਦਾ ਤੇ ਕਿਹਨੂੰ ਨੁਕਸਾਨ। ਪਹਿਲਾਂ ਮੇਰੇ ਸੱਜੇ ਹੱਥ ਤੁਸੀਂ ਦੇਖ ਲਵੋ ਕਿ ਇਹ ਬਟਾਲਾ ਦੀ ਦਾਣਾ ਮੰਡੀ ਹੈ, ਜਿਹੜੀ ਕਿ ਪੂਰੀ ਦੀ ਪੂਰੀ ਪਾਣੀ ਦੇ ਨਾਲ ਭਰੀ ਹੋਈ ਹੈ। ਇਸ ਦਾਣਾ ਮੰਡੀ ਵਿੱਚ ਰੋਜ਼ ਸਵੇਰੇ ਅ, ਜੋ ਆੜਤੀ ਨੇ, ਜਿਹੜੇ ਸਬਜ਼ੀ ਵਿਕਰੇਤਾ ਨੇ, ਉਹ ਹੋਲਸੇਲ ਦੇ ਵਿੱਚ ਇੱਥੇ ਸਬਜ਼ੀ ਲੈ ਕੇ ਆਉਂਦੇ ਆ ਔਰ ਖਰੀਦਾਰ ਜਿਹੜੇ ਨੇ ਦੁਕਾਨਦਾਰ ਹੁੰਦੇ ਆ, ਕੁਝ ਰੇਹੜੀਆਂ ਵਾਲੇ ਹੁੰਦੇ ਨੇ, ਕੁਝ ਘਰੇਲੂ ਜਿਨ੍ਹਾਂ ਦੇ ਘਰ ਕੋਈ ਸਮਾਗਮ ਹੁੰਦਾ ਹੈ, ਵਿਆਹ ਹੁੰਦਾ ਹੈ, ਕੁਝ ਧਾਰਮਿਕ ਅ, ਸਮਾਗਮਾਂ ਲਈ ਵੀ ਇੱਥੋਂ ਹੋਲਸੇਲ ਦੇ ਵਿੱਚ ਸਬਜ਼ੀ ਜਾਂਦੀ ਹੈ। ਇਸ ਲਈ ਇਸ ਮੰਡੀ ਦੇ ਵਿੱਚ ਰੋਜ਼ਾਨਾ ਹੀ ਹਜ਼ਾਰਾਂ ਲੋਕ ਜਿਹੜੇ ਨੇ ਵਪਾਰ ਕਰਨ ਲਈ ਪਹੁੰਚਦੇ ਨੇ, ਪਰ ਅੱਜ ਸਵੇਰੇ ਤੜਕਸਾਰ ਤੋਂ ਹੀ ਬਰਸਾਤ ਹੋਣ ਕਰਕੇ ਇੱਥੇ ਆਵਾਜਾਈ ਮੁਸ਼ਕਿਲ ਹੋ ਗਈ। ਦੂਸਰੇ ਪਾਸੇ ਗੱਲ ਕੀਤੀ ਜਾਵੇ ਇਸ ਬਰਸਾਤ ਦੇ ਫਾਇਦਿਆਂ ਦੀ, ਤਾਂ ਹੁਮਸ ਭਰੇ ਮੌਸਮ ਕਰਕੇ ਜਿਨ੍ਹਾਂ ਲੋਕਾਂ ਨੂੰ ਥੋੜੀ ਬਹੁਤ ਸਾਹ ਦੀ ਦਿੱਕਤ ਹੈ, ਥਾਇਰਾਇਡ ਦੀ ਦਿੱਕਤ ਹੈ, ਬੀਪੀ ਦੀ ਪਰੇਸ਼ਾਨੀ ਹੈ, ਉਹਨਾਂ ਨੂੰ ਹੁਮਸ ਵਾਲੇ ਮੌਸਮ ਦੇ ਵਿੱਚ ਸਾਹ ਲੈਣਾ ਔਖਾ ਹੋ ਜਾਂਦਾ ਹੈ। ਪਰ ਇਸ ਬਰਸਾਤ ਦੇ ਨਾਲ ਹੁਮਸ ਦੂਰ ਹੋਏਗਾ, ਗਰਮੀ ਤੋਂ ਰਾਹਤ ਮਿਲੇਗੀ। ਕਿਸਾਨਾਂ ਨੂੰ ਵੀ ਇਸ ਬਰਸਾਤ ਦਾ ਫਾਇਦਾ ਹੋਏਗਾ। ਜੇਕਰ ਬਰਸਾਤ ਹੋਰ ਤੇਜ਼ ਹੋਈ ਤਾਂ ਨੁਕਸਾਨ ਵੀ ਹੋ ਸਕਦਾ ਹੈ। ਪਰ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਆ, ਉੱਥੇ ਖਲੋਤੇ ਪਾਣੀ ਕਰਕੇ ਮੁਸ਼ਕਲਾਂ ਵੀ ਦਰਪੇਸ਼ ਆ ਰਹੀਆਂ ਨੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਨੀਟੂ ਚੀਮਾ ਜੀ।
ਸਰ, ਕਿੱਦਾਂ ਲੱਗਾ ਬਾਰਿਸ਼ ਦਾ?
ਭਾਜੀ, ਅਸੀਂ ਸ਼ੁਕਰ ਅਦਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਇਸ ਮਾਲਕ ਦਾ ਕਿ ਚਲੋ ਜਿਨ੍ਹਾਂ ਨੇ ਬਾਰਿਸ਼ ਵਰਖਾ ਲੱਗੀ ਆ ਤੇ ਕੋਈ ਥੋੜਾ ਜੀਵਨ ਨੂੰ ਰਾਹਤ ਮਿਲੀ ਆ, ਗਰਮੀ ਤੋਂ ਛੁਟਕਾਰਾ ਮਿਲਿਆ ਵਾ। ਇੰਨਾ ਕੁ ਮਾੜਾ ਹਾਲ ਸੀ ਕਿ ਗਰਮੀ ਦੇ ਵਿੱਚ ਤੇ ਸਾਡਾ ਕੋਈ ਕਸਟਮਰ ਨਹੀਂ ਬਾਹਰ ਆਉਂਦਾ, ਕੰਮਾਂ ਕਾਰਾਂ ਤੋਂ ਵੀ ਇੰਨਾ ਕੁ ਦੁਖੀ ਹੋਏ ਪਏ ਆ। ਤੇ ਹੁਣ ਤੇ ਅੱਜ ਚਲੋ ਮਾਲਕ ਨੇ ਬਹੁਤ ਹੀ ਸੋਹਣਾ ਇਹ ਬਾਰਿਸ਼ ਕੀਤੀ ਆ ਜਿਹੜੀ, ਤੇ ਇਹਦੇ ਨਾਲ ਮੌਸਮ ਇੰਨਾ ਕੁ ਠੰਡਾ ਹੋਇਆ ਵਾ, ਕੋਈ ਸਰੀਰ ਨੂੰ ਵੀ ਪਤਾ ਲੱਗਣ ਡਿਆ ਕਿ ਗਰਮੀ ਤੋਂ ਸਾਨੂੰ ਰਾਹਤ ਮਿਲੀ ਹੈ।
ਪਹਿਲੇ ਇਹਨਾਂ ਕਿ ਬਹੁਤ ਜ਼ਿਆਦਾ ਗਰਮੀ ਪਈ ਸੀ, ਕੰਮ ਵੀ ਨਹੀਂ ਹੋ ਸਕਿਆ।
ਹਾਂਜੀ।
ਰਕਸ਼ੇ ਬੱਤੀ ਵਾਲੇ, ਰੇਹੜੀ ਵਾਲੇ ਵੀ।
ਹਾਂਜੀ ਹਾਂਜੀ ਭਾਜੀ, ਕਿਉਂਕਿ ਅਸੀਂ ਆਪ ਭਾਜੀ ਖੁਦ ਮੈਂ ਠੰਡੇ ਵਾਲਾ ਵਾਂ। ਹੁਣ ਇੰਨੀ ਕੁ ਗਰਮੀ ਪੈ ਰਹੀ ਹੈ, ਗਰਮੀ ਦੇ ਵਿੱਚ ਭਾਜੀ ਕੋਈ ਕਸਟਮਰ ਨਿਕਲਦਾ ਹੀ ਨਹੀਂ ਹੈ। ਗਰਮੀ ਘੱਟ ਹੋਏਗੀ ਤੇ ਦੁਨੀਆ ਫਿਰੇਗੀ ਤੇ ਆਪਾਂ ਨੂੰ ਵੀ ਕੋਈ ਥੋੜਾ ਕੋਈ ਸਾਧਨ ਮਿਲੇਗਾ ਕੰਮ ਕਾਰ ਦਾ। ਅੱਜ ਚਲੋ ਮਾਲਕ ਨੇ ਰਹਿਮਤ ਬਖਸ਼ੀ ਆ, ਬਾਰਿਸ਼ਾਂ ਬੁਰਸ਼ਾਂ ਬਾਰਿਸ਼ ਹੁਣ ਚਾਲੂ ਹੋ ਗਈ ਆ, ਇਹਦੇ ਨਾਲ ਕਿ ਜਿਹੜਾ ਕਿ ਲੋਕ ਦਾ ਲੋਕਾਂ ਨੂੰ ਰਾਹਤ ਮਿਲੇਗੀ ਗਰਮੀ ਤੋਂ, ਕੋਈ ਕੰਮਾਂ ਕੰਮਾਂ ਕਾਰਾਂ ਦਾ ਵੀ ਕੋਈ ਥੋੜਾ ਸਰਕਲ ਚੱਲੇਗਾ।
ਮੇਰਾ ਨਾਂ ਟਿੰਕੂ ਭਾਈ।
ਕਿੱਦਾਂ ਦਾ ਲੱਗਾ ਇਸ ਬਾਰਿਸ਼?
ਮੌਸਮ ਮਾੜਾ ਸਵੇਰ ਦਾ ਤਿੰਨ ਵਜੇ ਦਾ ਬਹੁਤ ਠੰਡਾ ਹੋਇਆ ਦਾ ਵਾ। ਅਸੀਂ ਛੱਤਾਂ ਦੇ ਉੱਪਰ ਸੁੱਤੇ ਰਹੇ ਆ, ਏਸੀ ਸਾਰੇ ਬੰਦ ਕੀਤੇ ਦੇ ਆ, ਪੱਖਾ ਪੁੱਖਾ, ਬਹੁਤ ਨਜ਼ਾਰੇਦਾਰ ਠੰਡੀ ਠਾਰ ਹਵਾ ਆ ਰਹੀ ਹੈ।
ਕਿੰਨੀ ਕੁ ਰਾਹਤ ਮਿਲੀ ਲੋਕਾਂ
ਰਾਹਤ ਬੱਚਿਆਂ ਨੂੰ ਸਕੂਲਾਂ ਦੇ ਬਹੁਤ ਵਧੀਆ ਮਿਲਦੀ ਪਈ ਹੈ ਜੀ, ਕੰਮਾਂ ਕਾਰਾਂ ਨੂੰ ਵੀ ਮਿਲਦੀ ਪਈ ਹੈ।
ਨੂੰ? ਜਿਹੜੇ ਰਕਸ਼ੇ ਵਾਲੇ, ਰੇਹੜੀਆਂ ਵਾਲੇ, ਉਹਨਾਂ ਨੂੰ ਗਰਮੀ ਦੇ ਵਿੱਚ ਕੰਮ ਕਰਨਾ ਪੈਂਦਾ ਪਰ
ਮੈਂ ਤਾਂ ਗਰਮੀ ਇੰਨੀ ਕੁ ਪਈ ਸੀ ਤੇ ਰੋਜ਼ ਰੱਬ ਦਾ ਨਾਂ, ਐਤਕੀ ਬਹੁਤ ਦਿਨਾਂ ਬਾਰਿਸ਼ਾਂ ਪੈਣ ਦੀਆਂ ਵਾ ਤੇ ਚੈਨ ਮਿਲਿਆ ਥੋੜਾ ਜਿਹਾ।
ਕੈਮਰਾਮੈਨ ਗਗਨ ਦੇ ਨਾਲ ਨਿਤਿਨ ਲੂਥਰਾ, Punjab ਅਠਾਰਾਂ, ਬਟਾਲਾ।